ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਭਾਰਤ ਦੇ ਹਾਈ ਕਮਿਸ਼ਨਰ ਪਤਨੀ ਸਮੇਤ ਹੋਏ ਗੁਰੂਘਰ ਨਤਮਸਤਕ, ਦਸਤਾਰ ਨੂੰ ਹਾਈ ਕਮਿਸ਼ਨਰ ਪਟਨਾਇਕ ਨੇ ਦੱਸਿਆ ਸਿੱਖਾਂ ਦੀ ਸ਼ਾਨ। Canada 'ਚ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਘਟੀ, ਭਾਰਤੀ ਅਜੇ ਵੀ ਸ਼ਰਨ ਮੰਗਣ ਵਾਲਿਆਂ 'ਚ ਮੋਹਰੀ। ਕੰਜ਼ਰਵੇਟਿਵਜ਼ ਦੇ ਵੱਲੋਂ ਔਨਲਾਈਨ ਨਾਗਰਿਕਤਾ ਬੰਦ ਕਰਨ ਦੀ ਮੰਗ, ਕੋਵਿਡ ਮਹਾਮਾਰੀ ਦੌਰਾਨ ਸ਼ੁਰੂ ਹੋਇਆ ਸੀ ਵਰਚੁਅਲ ਦਾ ਸਿਲਸਿਲਾ। ਟਿਮ ਹਾਰਟਨਜ਼ ਨੇ ਅਸਥਾਈ ਵਿਦੇਸ਼ੀ ਕਾਮੇ ਰੱਖਣ ਬਾਰੇ ਕੀਤੀ ਲੌਬਿੰਗ, ਕੰਪਨੀ ਦੇ ਨੁਮਾਇੰਦਿਆਂ ਨੇ ਕਈ ਐਮਪੀਜ਼ ਨਾਲ ਕੀਤੀਆਂ ਮੁਲਾਕਾਤਾਂ। Canada 'ਚ ਭਾਰਤ ਦੇ ਨਵ ਨਿਯੁਕਤ ਹਾਈ ਕਮਿਸ਼ਨਰ Dinesh Patnayek ਨੇ ਆਪਣੀ ਪਤਨੀ ਪੂਨਮ ਪਟਨਾਇਕ ਸਮੇਤ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ ਵਿਖੇ ਮੱਥਾ ਟੇਕਿਆ। ਇਸ ਮੌਕੇ ਦੋਵਾਂ ਨੂੰ ਗੁਰਦੁਆਰਾ ਕਮੇਟੀ ਵੱਲੋਂ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਕਮੇਟੀ ਵੱਲੋਂ ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਪਟਨਾਇਕ ਨੇ ਕਿਹਾ ਕਿ ਅਗਲੇ ਸਾਲ ਦੇ ਸ਼ੁਰੂ 'ਚ ਕੈਨੇਡੀਅਨ ਪ੍ਰਧਾਨ ਮੰਤਰੀ Mark Carney ਭਾਰਤ ਦੌਰੇ ਤੇ ਜਾ ਰਹੇ ਨੇ ਤੇ ਇਸ ਦੌਰਾਨ ਭਾਰਤ ਅਤੇ Canada ਦਰਮਿਆਨ ਹੋਣ ਵਾਲੇ ਵਪਾਰ ਸਮਝੌਤੇ ਦਾ ਦੋਵਾਂ ਮੁਲਕਾਂ ਦੇ ਲੋਕਾਂ ਨੂੰ ਫਾਇਦਾ ਮਿਲੇਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਸਤਾਰ ਸਿੱਖਾਂ ਦੀ ਸ਼ਾਨ ਹੈ। ਗੁਰਦੁਆਰਾ ਕਮੇਟੀ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਗੁਰੂ ਘਰ ਵਿਖੇ ਮੱਥਾ ਟੇਕਣ ਉਪਰੰਤ ਉਹਨਾਂ ਕਮੇਟੀ ਦਫ਼ਤਰ 'ਚ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੇ ਮਨ 'ਚ ਸਿੱਖ ਗੁਰੂ ਸਹਿਬਾਨ ਪ੍ਰਤੀ ਸ਼ਰਧਾ ਤੇ ਸਿੱਖ ਭਾਈਚਾਰੇ ਪ੍ਰਤੀ ਬਹੁਤ ਸਤਿਕਾਰ ਹੈ। ਸਿੱਖ ਭਾਈਚਾਰੇ ਨੇ ਵਿਦੇਸ਼ਾਂ 'ਚ ਆਪਣੀ ਮਿਹਨਤ ਅਤੇ ਲਗਨ ਨਾਲ ਦੇਸ਼ ਦੇ ਮਾਣ ਸਨਮਾਨ 'ਚ ਭਾਰੀ ਵਾਧਾ ਕੀਤਾ ਹੈ। ਉਹਨਾਂ ਕਿਹਾ ਕਿ ਦਸਤਾਰ ਸਰਦਾਰਾਂ ਦੀ ਸ਼ਾਨ ਹੈ ਤੇ ਪਗੜੀ ਕਾਰਨ ਦੁਨੀਆ ਦੇ ਕਿਸੇ ਵੀ ਕੋਨੇ 'ਚ ਕਿਸੇ ਸਿੱਖ ਨਾਲ ਨੌਕਰੀ ਲੈਣ ਸਮੇਂ ਵਿਤਕਰਾ ਨਹੀਂ ਹੋਣਾ ਚਾਹੀਦਾ। Dinesh Patnayek ਨੇ ਭਾਰਤ ਅਤੇ Canada ਵਿਚਾਲੇ ਚੰਗੇ ਸਬੰਧਾਂ ਦੀ ਮੁੜ ਸ਼ੁਰੂਆਤ ਦੀ ਗੱਲ ਕਰਦਿਆਂ ਕਿਹਾ ਕਿ ਅਗਲੇ ਦਿਨਾਂ 'ਚ ਦੋਵਾਂ ਮੁਲਕਾਂ ਵਿਚਾਲੇ ਵਿਆਪਕ ਵਪਾਰ ਸਮਝੌਤਾ ਹੋਣ ਨਾਲ ਦੋਵਾਂ ਮੁਲਕਾਂ ਦੇ ਨਾਗਰਿਕਾਂ ਨੂੰ ਭਾਰੀ ਲਾਭ ਮਿਲੇਗਾ ਤੇ ਸਬੰਧਾਂ 'ਚ ਮਜ਼ਬੂਤੀ ਆਏਗੀ। ਉਹਨਾਂ ਦੀ ਪਤਨੀ, ਜੋ ਸਿੱਖ ਮੱਕੜ ਪਰਿਵਾਰ ਤੋਂ ਨੇ, ਨੇ ਕਮੇਟੀ ਮੈਂਬਰਾਂ ਨਾਲ ਪੰਜਾਬੀ 'ਚ ਸੋਹਣੀ ਗੱਲਬਾਤ ਕੀਤੀ। ਹਾਈ ਕਮਿਸ਼ਨਰ ਨੇ ਭਾਈਚਾਰੇ ਨੂੰ ਮਜ਼ਬੂਤ ਅਤੇ ਇਕਜੁੱਟ ਰਹਿਣ ਲਈ ਉਤਸ਼ਾਹਿਤ ਕੀਤਾ ਤੇ ਭਰੋਸਾ ਦਿਵਾਇਆ ਕਿ Canada 'ਚ ਹਾਈ ਕਮਿਸ਼ਨ ਅਤੇ ਕੌਂਸੂਲੇਟ ਹਮੇਸ਼ਾ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਲਈ ਉਪਲਬਧ ਨੇ। Canada ਸਰਕਾਰ ਲਗਾਤਾਰ ਆਪਣੀਆਂ immigration ਨੀਤੀਆਂ 'ਚ ਬਦਲਾਅ ਕਰ ਰਹੀ ਹੈ। studyvisa, ਵਰਕ ਪਰਮਿਟ ਅਤੇ ਨਾਗਰਿਕਤਾ ਨਿਯਮਾਂ 'ਚ ਬਦਲਾਅ ਕਰਨ ਤੋਂ ਬਾਅਦ Canada 'ਚ ਆਉਣ ਵਾਲੇ ਸਮੇਂ 'ਚ ਸ਼ਰਨ ਮੰਗਣ ਵਾਲਿਆਂ ਲਈ ਵੀ ਨਿਯਮ ਸਖਤ ਹੋ ਜਾਣਗੇ। ਅੰਕੜਿਆਂ ਮੁਤਾਬਕ ਇਸ ਸਖਤੀ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਗਿਆ ਹੈ। ਸਾਲ 2024 ਦੇ ਮੁਕਾਬਲੇ ਭਾਰਤੀਆਂ ਦੇ Canada 'ਚ ਸ਼ਰਨ ਅਪਲਾਈ ਕਰਨ ਦੇ ਮਾਮਲਿਆਂ 'ਚ ਗਿਰਾਵਟ ਦਰਜ ਕੀਤੀ ਗਈ ਹੈ। ਹਾਲਾਂਕਿ ਅਜੇ ਵੀ ਇਸ ਮਾਮਲੇ 'ਚ ਭਾਰਤੀ ਕਈ ਦੂਜੇ ਦੇਸ਼ਾਂ ਦੇ ਮੁਕਾਬਲੇ ਮੋਹਰੀ ਨੇ। Canada ਦੇ immigration ਕਾਨੂੰਨ ਨੂੰ ਜਾਣਨ ਵਾਲੇ ਮੰਨਦੇ ਨੇ ਕਿ ਜੇਕਰ ਪ੍ਰਸਤਾਵਿਤ C12 bill pass ਹੋ ਗਿਆ ਤਾਂ ਸ਼ਰਨ ਲੈਣੀ ਪਹਿਲਾਂ ਦੇ ਮੁਕਾਬਲੇ ਬਹੁਤ ਔਖੀ ਹੋਵੇਗੀ। ਇਹ ਬਿੱਲ ਕਾਨੂੰਨ ਬਣਨ ਤੋਂ ਬਾਅਦ ਅਸਲ ਸ਼ਰਨਾਰਥੀਆਂ ਦੇ ਰਾਹ 'ਚ ਵੱਡੀ ਰੁਕਾਵਟ ਬਣ ਸਕਦਾ ਹੈ। ਹਾਲਾਂਕਿ ਅਜੇ ਬਿੱਲ ਨੇ ਕਾਨੂੰਨ ਦਾ ਰੂਪ ਅਖਤਿਆਰ ਨਹੀਂ ਕੀਤਾ। ਇਹ ਬਿੱਲ ਕੈਨੇਡਾ ਦੀ ਸੰਸਦ 'ਚ ਵਿਚਾਰ ਅਧੀਨ ਹੈ ਤੇ ਇਸ ਦੇ ਲਈ ਵੱਖ-ਵੱਖ ਵਰਗਾਂ ਦੀ ਰਾਏ ਲਈ ਜਾ ਰਹੀ ਹੈ। ਜਾਣਕਾਰਾਂ ਮੁਤਾਬਕ ਕੈਨੇਡਾ 'ਚ ਜੇਕਰ ਭਾਰਤੀਆਂ ਦੇ ਸ਼ਰਨ ਦੇ ਕੇਸ ਅਪਲਾਈ ਕਰਨ ਦੀ ਦਰ ਜ਼ਿਆਦਾ ਹੈ ਤਾਂ ਅਰਜ਼ੀਆਂ ਰੱਦ ਹੋਣ ਦੀ ਦਰ ਵੀ ਜ਼ਿਆਦਾ ਹੈ। ਇਸ ਕਰਕੇ ਕੇਸ ਰੱਦ ਕੀਤੇ ਗਏ ਲੋਕਾਂ ਨੂੰ ਕੈਨੇਡਾ ਨੇ ਡਿਪੋਰਟ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ। ਕੈਨੇਡਾ ਸਰਕਾਰ ਦੇ ਸਟੈਟਿਸਟਿਕਸ ਵਿਭਾਗ ਦੇ ਜਨਵਰੀ ਤੋਂ ਸਤੰਬਰ 2025 ਦੇ ਡਾਟਾ ਨੂੰ ਦੇਖਿਆ ਜਾਵੇ ਤਾਂ ਸ਼ਰਨਾਰਥੀ ਦੇ ਤੌਰ ਤੇ ਅਪਲਾਈ ਕਰਨ ਵਾਲਿਆਂ 'ਚ ਸਭ ਤੋਂ ਵੱਧ ਅਰਜ਼ੀਆਂ ਭਾਰਤੀ ਨਾਗਰਿਕਾਂ ਨੇ ਦਿੱਤੀਆਂ। ਇਸ ਤੋਂ ਬਾਅਦ ਨੰਬਰ ਹੈਤੀ ਦੇਸ਼ ਦਾ ਆਉਂਦਾ ਹੈ। ਜਨਵਰੀ ਤੋਂ ਸਤੰਬਰ 2025 ਦੇ ਸਮੇਂ ਦੌਰਾਨ ਕੁੱਲ 13,912 ਭਾਰਤੀਆਂ ਨੇ ਸ਼ਰਨ ਲਈ ਅਪਲਾਈ ਕੀਤਾ, ਜਿਸ ਵਿੱਚੋਂ 1568 ਅਰਜ਼ੀਆਂ ਸਵੀਕਾਰ ਹੋਈਆਂ ਤੇ 1600 ਅਰਜ਼ੀਆਂ ਰੱਦ ਹੋਈਆਂ ਸਨ। ਇਸ ਤੋਂ ਇਲਾਵਾ 3319 ਵਿਅਕਤੀਆਂ ਨੇ ਅਰਜ਼ੀਆਂ ਨੂੰ ਅੱਧ ਵਿਚਾਲੇ ਛੱਡ ਦਿੱਤਾ ਤੇ 710 ਲੋਕਾਂ ਨੇ ਆਪਣੀਆਂ ਅਰਜ਼ੀਆਂ ਵਾਪਸ ਲੈ ਲਈਆਂ। ਇਸ ਸਮੇਂ ਦੌਰਾਨ ਵੀ ਵਿਭਾਗ ਕੋਲ 43,380 ਅਰਜ਼ੀਆਂ ਵਿਚਾਰ ਅਧੀਨ ਨੇ। ਇਸ ਸਾਲ ਕੁੱਲ 83,311 ਐਪਲੀਕੇਸ਼ਨ ਵੱਖ-ਵੱਖ ਦੇਸ਼ਾਂ ਦੇ ਨਾਗਰਿਕਾਂ ਵੱਲੋਂ ਦਾਖਲ ਕੀਤੀਆਂ ਗਈਆਂ ਨੇ। ਇਸ ਵਿੱਚੋਂ 37,323 ਐਪਲੀਕੇਸ਼ਨ ਮਨਜ਼ੂਰ ਵੀ ਹੋਈਆਂ, ਪਰ ਹੈਰਾਨੀਜਨਕ ਅੰਕੜਾ ਪੈਂਡਿੰਗ ਕੇਸਾਂ ਦਾ ਹੈ, ਜੋ ਕਿ 2,00,819 ਹੈ, ਜਦਕਿ 2024 ਦੇ ਅੰਕੜਿਆਂ ਨੂੰ ਦੇਖਿਆ ਜਾਵੇ ਤਾਂ ਉਸ ਸਮੇਂ ਦੌਰਾਨ 32,563 ਭਾਰਤੀਆਂ ਨੇ ਸ਼ਰਨ ਲਈ ਅਪਲਾਈ ਕੀਤਾ ਸੀ। immigration ਕਾਨੂੰਨ ਦੇ ਜਾਣਕਾਰ ਮੰਨਦੇ ਨੇ ਕਿ ਕੈਨੇਡਾ 'ਚ ਇਸ ਸਮੇਂ ਸ਼ਰਨਾਰਥੀਆਂ ਦੀਆਂ ਕਰੀਬ 5 ਲੱਖ ਅਰਜ਼ੀਆਂ ਵਿਚਾਰ ਅਧੀਨ ਨੇ। ਭਾਰਤ ਤੋਂ ਬਾਅਦ ਹੈਤੀ ਦੇਸ਼ ਦਾ ਨੰਬਰ ਹੈ, ਜਿਸ ਦੇ 11,820 ਨਾਗਰਿਕਾਂ ਨੇ ਇਸ ਸਾਲ ਕੈਨੇਡਾ 'ਚ ਸ਼ਰਨ ਲੈਣ ਲਈ ਅਪਲਾਈ ਕੀਤਾ ਤੇ ਇਸ ਵਿੱਚੋਂ 2541 ਅਰਜ਼ੀਆਂ ਮਨਜ਼ੂਰ ਵੀ ਹੋਈਆਂ। ਇਸ ਦੇਸ਼ ਦੇ 29,565 ਨਾਗਰਿਕਾਂ ਦੀਆਂ ਅਰਜ਼ੀਆਂ ਅਜੇ ਵੀ ਪੈਂਡਿੰਗ ਨੇ। ਸ਼ਰਨ ਦੇ ਕੇਸ ਅਪਲਾਈ ਕਰਨ ਵਾਲਿਆਂ 'ਚ ਜ਼ਿਆਦਾਤਰ ਗਿਣਤੀ ਸੈਲਾਨੀ ਵੀਜ਼ਾ ਉੱਤੇ ਆਏ ਲੋਕਾਂ ਤੇ ਕੁਝ ਕੌਮਾਂਤਰੀ ਵਿਦਿਆਰਥੀਆਂ ਦੀ ਹੈ। ਅੰਕੜੇ ਦਰਸਾਉਂਦੇ ਨੇ ਕਿ 2024 'ਚ ਕੌਮਾਂਤਰੀ ਵਿਦਿਆਰਥੀਆਂ ਨੇ ਰਿਕਾਰਡ 20,245 ਸ਼ਰਨ ਦੇ ਦਾਅਵੇ ਦਾਇਰ ਕੀਤੇ, ਜੋ ਕਿ 2023 ਦੇ ਅੰਕੜੇ ਤੋਂ ਤਕਰੀਬਨ ਦੁੱਗਣੇ ਅਤੇ 2019 ਦੇ ਮੁਕਾਬਲੇ 6 ਗੁਣਾ ਵੱਧ ਸਨ। ਹੁਣ ਜੋ ਅੰਕੜੇ ਸਾਹਮਣੇ ਆਏ ਨੇ, ਉਸ ਵਿੱਚ 70% ਗਿਣਤੀ ਸੈਲਾਨੀ ਵੀਜ਼ਾ ਉੱਤੇ ਆਏ ਲੋਕਾਂ ਦੀ ਹੈ ਤੇ ਇਸ ਵਿੱਚ ਇੱਕ ਵਰਗ ਉਹਨਾਂ ਲੋਕਾਂ ਦਾ ਵੀ ਹੈ ਜਿਨ੍ਹਾਂ ਨੇ ਕੈਨੇਡਾ ਦੇ immigration ਵਿਭਾਗ ਨਾਲ ਜਾਲਸਾਜ਼ੀ ਕਰਕੇ ਸਿਰਫ ਇੱਥੇ ਰਹਿਣ ਲਈ ਸ਼ਰਨ ਦੇ ਕੇਸ ਅਪਲਾਈ ਕੀਤੇ ਸਨ ਤੇ ਇਸ ਵਿੱਚ ਸਭ ਤੋਂ ਵੱਡਾ ਰੋਲ ਏਜੰਟਸ ਨੇ ਨਿਭਾਇਆ। ਸਾਲ 2023-2024 ਚ ਕੈਨੇਡਾ ਨੇ ਭਾਰਤੀਆਂ ਨੂੰ ਰਿਕਾਰਡ ਤੋੜ ਸੈਲਾਨੀ ਵੀਜ਼ਾ ਜਾਰੀ ਕੀਤੇ, ਜਿਸ ਕਾਰਨ ਸ਼ਰਨ ਮੰਗਣ ਦੇ ਮਾਮਲਿਆਂ 'ਚ ਇਜ਼ਾਫਾ ਹੋਇਆ। ਕੰਜ਼ਰਵੇਟਿਵ ਪਾਰਟੀ ਨੇ ਲਿਬਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਆਨਲਾਈਨ ਨਾਗਰਿਕਤਾ ਦਾ ਵਿਕਲਪ ਖਤਮ ਕੀਤਾ ਜਾਵੇ ਅਤੇ ਸਾਰੇ ਨਾਗਰਿਕਤਾ ਸਮਾਰੋਹ ਮੁੜ ਤੋਂ ਪੂਰੀ ਤਰ੍ਹਾਂ ਇਨ ਪਰਸਨ ਯਾਨੀ ਕਿ ਰੂਬਰੂ ਕਰਵਾਏ ਜਾਣ।
ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਨਰ ਨੇ ਕਿਹਾ ਕਿ ਪਿਛਲੇ ਸਾਲ ਅੱਧੇ ਤੋਂ ਵੱਧ ਲੋਕ ਸਿਰਫ ਆਨਲਾਈਨ ਇੱਕ ਬਾਕਸ ਤੇ ਕਲਿੱਕ ਕਰਕੇ ਕੈਨੇਡੀਅਨ ਨਾਗਰਿਕ ਬਣੇ, ਜੋ ਕਿ ਠੀਕ ਨਹੀਂ। ਗਾਰਨਰ ਨੇ ਕਿਹਾ ਕਿ ਹੁਣ ਜਦੋਂ ਮਹਾਮਾਰੀ ਖਤਮ ਹੋ ਗਈ ਹੈ ਤਾਂ ਆਨਲਾਈਨ ਸਮਾਰੋਹ ਕਰਨਾ ਪਾਗਲਪਨ ਹੈ। ਉਹਨਾਂ ਨੇ ਕਿਹਾ ਕਿ ਜਿਸ ਵੇਲੇ ਦੇਸ਼ 'ਚ immigration ਲਈ ਸਮਰਥਨ ਘੱਟ ਹੋ ਰਿਹਾ ਹੈ, ਉਸ ਵੇਲੇ ਰਵਾਇਤੀ ਤੇ ਸਮਾਜ ਨੂੰ ਜੋੜਨ ਵਾਲੇ ਰੂਬਰੂ ਨਾਗਰਿਕਤਾ ਸਮਾਰੋਹ ਨੂੰ ਮੁੜ ਸ਼ੁਰੂ ਕਰਨਾ ਬਿਲਕੁਲ ਸਹੀ ਫੈਸਲਾ ਹੋਵੇਗਾ। ਗਾਰਨਰ ਨੇ ਕਿਹਾ ਕਿ ਰੂਬਰੂ ਸਮਾਰੋਹ Canada ਦੇ ਨਾਗਰਿਕ ਜੀਵਨ 'ਚ ਏਕਤਾ ਲਿਆਉਣ 'ਚ ਬੇਹੱਦ ਮਹੱਤਵਪੂਰਨ ਨੇ ਅਤੇ ਨਾਗਰਿਕਤਾ ਸਮਾਰੋਹ ਨੂੰ ਰੂਬਰੂ ਸ਼ੁਰੂ ਕਰਨ ਦਾ ਫੈਸਲਾ ਭਾਈਚਾਰਕ ਮਹੱਤਤਾ ਨੂੰ ਬਹਾਲ ਕਰੇਗਾ। ਅਪ੍ਰੈਲ 2020 'ਚ ਕੋਵਿਡ ਦੌਰਾਨ ਸਮਾਜਿਕ ਦੂਰੀ ਬਣਾ ਕੇ ਰੱਖਣ ਲਈ ਨਵੇਂ ਕੈਨੇਡੀਅਨਜ਼ ਨੂੰ ਨਾਗਰਿਕਤਾ ਦੀ ਸਹੁੰ ਦਿਵਾਉਣ ਲਈ ਵਰਚੁਅਲ ਸਮਾਰੋਹ ਸ਼ੁਰੂ ਕੀਤੇ ਗਏ ਸਨ। ਜੁਲਾਈ 2022 'ਚ ਸਰਕਾਰ ਨੇ ਰੂਬਰੂ ਸਮਾਰੋਹ ਮੁੜ ਸ਼ੁਰੂ ਕੀਤੇ, ਪਰ ਵਰਚੁਅਲ ਵਿਕਲਪ ਨੂੰ ਵੀ ਰੱਖਿਆ ਤਾਂ ਜੋ ਵੱਧ ਲੋਕਾਂ ਨੂੰ ਸਿਸਟਮ ਰਾਹੀਂ ਲਿਆਇਆ ਜਾ ਸਕੇ। ਇਹ ਵਿਕਲਪ ਬਹੁਤ ਪਸੰਦ ਕੀਤਾ ਗਿਆ ਤੇ 2022 ਦੇ ਆਖਰੀ 6 ਮਹੀਨਿਆਂ ਦੇ ਵਿੱਚ 10% ਤੋਂ ਘੱਟ ਲੋਕਾਂ ਨੇ ਇਨ ਪਰਸਨ ਸਮਾਰੋਹ ਚੁਣੇ। ਹਾਲਾਂਕਿ ਇਹ ਸਮਾਰੋਹ ਇੱਕ ਕਲਿੱਕ ਜਿਹੇ ਆਸਾਨ ਨਹੀਂ। immigration ਵਿਭਾਗ ਦੇ ਮੁਤਾਬਕ ਕੁਝ ਕਦਮ ਲਾਜ਼ਮੀ ਨੇ, ਜਿਵੇਂ ਕਿ ਵੀਡੀਓ ਕਾਲ ਰਾਹੀਂ ਅਧਿਕਾਰੀ ਨਾਲ ਮਿਲ ਕੇ ਪਛਾਣ ਦੀ ਪੁਸ਼ਟੀ ਕਰਨੀ ਤੇ ਆਪਣੇ PR card ਨੂੰ ਕੈਂਚੀ ਨਾਲ ਕੱਟਣਾ। ਇਸ ਤੋਂ ਬਾਅਦ ਵਿਅਕਤੀ ਇੱਕ ਵਰਚੁਅਲ ਸਮਾਰੋਹ 'ਚ ਸ਼ਾਮਲ ਹੁੰਦਾ ਹੈ, ਸਹੁੰ ਲੈਂਦਾ ਹੈ, ਇੱਕ ਦਸਤਾਵੇਜ਼ ਤੇ ਦਸਤਖਤ ਕਰਦਾ ਹੈ ਤੇ ਇਸ ਨੂੰ immigration ਵਿਭਾਗ ਨੂੰ ਭੇਜਦਾ ਹੈ। 2023 'ਚ ਸਰਕਾਰ ਨੇ ਵਿਚਾਰ ਪੇਸ਼ ਕੀਤਾ ਸੀ ਕਿ ਲੋਕ ਆਪਣੇ ਘਰ ਬੈਠੇ ਹੀ ਸਵੈ ਪ੍ਰਮਾਣਿਤ ਸਹੁੰ ਲੈ ਸਕਣ, ਪਰ ਜਨਤਾ ਦੀ ਰਾਏ ਪੁੱਛਣ ਤੇ 61% ਲੋਕ ਇਸ ਦੇ ਖਿਲਾਫ ਸਨ ਅਤੇ ਕੇਵਲ 36% ਇਸ ਦੇ ਹੱਕ 'ਚ ਸਨ। ਕੰਜ਼ਰਵੇਟਿਵ ਐਮਪੀ ਟੌਮ ਕਮੀਕ ਨੇ ਇੱਕ ਪਟੀਸ਼ਨ ਦਾ ਸਮਰਥਨ ਕੀਤਾ ਸੀ, ਜਿਸ ਵਿੱਚ ਮੰਗ ਕੀਤੀ ਸੀ ਕਿ ਨਾਗਰਿਕਤਾ ਸਮਾਰੋਹ ਲਈ ਮੁੱਖ ਤਰੀਕਾ ਦੁਬਾਰਾ ਰੂਬਰੂ ਸਮਾਰੋਹ ਹੀ ਬਣਾਇਆ ਜਾਵੇ। immigration ਮੰਤਰੀ ਦੇ ਪਾਰਲੀਮੈਂਟਰੀ ਸਕੱਤਰ ਪੌਲ ਚਿਐਂਗ ਨੇ ਇਸ ਪਟੀਸ਼ਨ ਦਾ ਜਵਾਬ ਦਿੰਦਿਆਂ ਕਿਹਾ ਸੀ ਕਿ ਵਰਚੁਅਲ ਸਮਾਰੋਹਾਂ ਨਾਲ ਵਿਭਾਗ ਨੂੰ ਨਾਗਰਿਕਤਾ ਦੇ ਉਡੀਕ ਸਮਿਆਂ ਨੂੰ ਘਟਾਉਣ 'ਚ ਬਹੁਤ ਮਦਦ ਮਿਲੀ ਹੈ। ਪਿਛਲੇ 1 ਸਾਲ ਤੋਂ ਵੱਧ ਸਮੇਂ ਤੋਂ Canada ਦੀ ਮਸ਼ਹੂਰ ਕਾਫੀ ਚੇਨ ਟਿਮ ਹਾਰਟਨਜ਼ ਫੈਡਰਲ ਸਰਕਾਰ ਤੇ ਦਬਾਅ ਪਾ ਰਹੀ ਹੈ ਕਿ ਉਹ ਇਸ ਗੱਲ ਦੀ ਇਜਾਜ਼ਤ ਦੇਵੇ ਕਿ ਉਸ ਦੇ ਫਰੈਂਚਾਈਜ਼ੀ ਹੋਰ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਰੱਖ ਸਕਣ। ਕੰਪਨੀ ਵੱਲੋਂ ਲਿਖਤੀ ਚਿੱਠੀਆਂ ਅਤੇ ਐਮਪੀਜ਼ ਨਾਲ ਹੋਈਆਂ ਕਈ ਮੀਟਿੰਗਜ਼ ਤੋਂ ਬਾਅਦ ਲਗਾਤਾਰ ਇਹ ਮੰਗ ਰੱਖੀ ਗਈ। ਮਈ 2024 'ਚ ਉਸ ਸਮੇਂ ਦੇ immigration ਮੰਤਰੀ markmiller ਨੂੰ ਲਿਖੀ ਚਿੱਠੀ 'ਚ ਟਿਮ ਹਾਰਟਨਜ਼ ਨੇ ਦੱਸਿਆ ਕਿ ਭੋਜਨ ਸੇਵਾ ਉਦਯੋਗ ਨੂੰ ਕੋਵਿਡ ਮਹਾਮਾਰੀ ਦੌਰਾਨ ਬਹੁਤ ਵੱਡਾ ਝਟਕਾ ਲੱਗਾ ਸੀ ਅਤੇ ਅਜੇ ਵੀ ਕਾਮਿਆਂ ਦੀ ਗੰਭੀਰ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਪੱਤਰ ਟਿਮ ਹਾਰਟਨਜ਼, ਇਸ ਦੀ ਕਿਸੇ ਵੀ ਫਰੈਂਚਾਈਜ਼ੀ ਜਾਂ ਮਾਲਕ ਕੰਪਨੀ ਰੈਸਟੋਰੈਂਟ ਬ੍ਰਾਂਡਜ਼ ਇੰਟਰਨੈਸ਼ਨਲ ਤੇ Immigration, Refugees and Citizenship Canada ਵਿਚਕਾਰ ਸੰਚਾਰ ਦੀ ਮੰਗ ਕਰਨ ਵਾਲੀ ਜਾਣਕਾਰੀ ਤੱਕ ਪਹੁੰਚ ਦੀ ਬੇਨਤੀ ਦੇ ਜਵਾਬ 'ਚ ਜਾਰੀ ਕੀਤਾ ਗਿਆ ਸੀ। ਇਸ ਦਸਤਾਵੇਜ਼, ਜਿਸ ਵਿੱਚ ਲਿਖਣ ਵਾਲੇ ਦਾ ਨਾਮ ਤੇ ਅਹੁਦਾ ਹਟਾਇਆ ਗਿਆ ਹੈ, 'ਚ ਮੰਗ ਕੀਤੀ ਗਈ ਹੈ ਕਿ ਅਸਥਾਈ ਵਿਦੇਸ਼ੀ ਕਾਮਿਆਂ ਦੀ ਮੌਜੂਦਾ 20% ਸੀਮਾ ਨੂੰ ਵਧਾ ਕੇ 30% ਕਰ ਦਿੱਤਾ ਜਾਵੇ।
Canada ਨੇ ਇਹ ਸੀਮਾ ਇੱਕ ਵਾਰ 2021 ਚ ਕੋਵਿਡ ਦੌਰਾਨ ਵਧਾ ਦਿੱਤੀ ਸੀ, ਪਰ 2024 ਚ ਸਰਕਾਰ ਨੇ ਇਸ ਨੂੰ ਘਟਾ ਕੇ 10% ਕਰ ਦਿੱਤਾ, ਯਾਨੀ ਕੰਪਨੀਆਂ ਆਪਣੇ ਕੁੱਲ ਕਾਮਿਆਂ ਚੋਂ 10% ਤੱਕ ਹੀ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖ ਸਕਦੀਆਂ ਨੇ। ਟਿਮ ਹਾਰਟਨਸ ਨੇ ਦਬਾਅ ਬਣਾਉਣਾ ਨਹੀਂ ਛੱਡਿਆ ਤੇ ਇਸ ਸਾਲ ਵੱਖ-ਵੱਖ ਐਮਪੀਜ਼ ਨਾਲ ਕਈ ਵਾਰ ਲੌਬਿੰਗ ਕੀਤੀ। 28 ਅਕਤੂਬਰ ਦੇ ਲੌਬਿੰਗ ਨੋਟਸ ਮੁਤਾਬਕ ਕੰਪਨੀ ਨੇ ਲਿਬਰਲ, ਕੰਜ਼ਰਵੇਟਿਵ ਤੇ ਬਲਾਕ ਕਿਬਕਵਾ ਦੇ ਐਮਪੀਜ਼ ਨਾਲ ਅਤੇ ਕਈ ਫੈਡਰਲ ਵਿਭਾਗਾਂ ਦੇ ਅਧਿਕਾਰੀਆਂ ਨਾਲ ਮੀਟਿੰਗਾਂ ਕੀਤੀਆਂ। markmiller, ਜੋ ਹੁਣ ਸੱਭਿਆਚਾਰ ਮੰਤਰੀ ਨੇ, ਉਸ ਸਮੇਂ ਉਹਨਾਂ ਲਿਬਰਲ ਐਮਪੀਜ਼ 'ਚ ਸ਼ਾਮਲ ਸਨ ਜਿਨ੍ਹਾਂ ਨਾਲ ਅਕਤੂਬਰ 'ਚ ਕੰਪਨੀ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕੀਤੀ ਗਈ ਸੀ। ਮਿਲਰ ਨੇ ਕਿਹਾ ਕਿ ਕੰਪਨੀ ਚਾਹੁੰਦੀ ਸੀ ਕਿ ਉਹਨਾਂ ਦੇ ਮੌਜੂਦਾ ਵਿਦੇਸ਼ੀ ਕਾਮਿਆਂ ਦੇ ਵੀਜ਼ੇ ਆਸਾਨੀ ਨਾਲ ਵਧਾਏ ਜਾਣ। ਇੱਕ ਹੋਰ ਐਮਪੀ ਨੇ ਆਪਣੀ ਪਛਾਣ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਕਿ ਟਿਮ ਹਾਰਟਨਸ ਦੀ ਮਾਲਕ ਕੰਪਨੀ ਚਾਹੁੰਦੀ ਸੀ ਕਿ ਉਹਨਾਂ ਨੂੰ ਕਿਸੇ ਨੈਕਸਸ ਪ੍ਰੋਗਰਾਮ ਵਰਗਾ ਤੇਜ਼ ਮਨਜ਼ੂਰੀ ਸਿਸਟਮ ਮਿਲੇ ਤਾਂ ਜੋ ਉਹਨਾਂ ਲਈ ਵੀਜ਼ਾ ਪ੍ਰਕਿਰਿਆ ਤੇਜ਼ ਹੋ ਸਕੇ। Nexus Travel Card Canada Border Service Agency ਅਤੇ ਯੂਐਸ ਦੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਵਿਭਾਗ ਵੱਲੋਂ ਸਾਂਝੇ ਤੌਰ ਤੇ ਸ਼ੁਰੂ ਕੀਤਾ ਗਿਆ ਇੱਕ ਪ੍ਰੋਗਰਾਮ ਹੈ, ਜਿਸ ਅਧੀਨ ਭਰੋਸੇਯੋਗ ਯਾਤਰੀ Canada ਜਾਂ ਯੂਐਸ 'ਚ ਦਾਖਲ ਹੋਣ ਲੱਗਿਆਂ ਬਾਰਡਰ ਤੇ ਲੱਗੀਆਂ ਲੰਬੀਆਂ ਕਤਾਰਾਂ ਤੋਂ ਬਚ ਜਾਂਦੇ ਨੇ। ਮੌਜੂਦਾ ਸਥਿਤੀ 'ਚ ਜਿਹੜੇ ਵਿਦੇਸ਼ੀ ਕਾਮੇ Canada 'ਚ ਰਹਿਣਾ ਚਾਹੁੰਦੇ ਨੇ, ਉਹਨਾਂ ਨੂੰ ਕੰਮ ਜਾਰੀ ਰੱਖਣ ਲਈ ਨਵੇਂ ਪਰਮਿਟ ਲਈ ਅਰਜ਼ੀ ਦੇਣੀ ਪੈਂਦੀ ਹੈ ਅਤੇ ਕਈ ਵਾਰ ਰੁਜ਼ਗਾਰਦਾਤੇ ਨੂੰ ਮੁੜ LMIA ਲਗਵਾਉਣੀ ਪੈਂਦੀ ਹੈ। LMIA ਨਾਲ ਇਹ ਸਾਬਤ ਹੁੰਦਾ ਹੈ ਕਿ ਰੁਜ਼ਗਾਰਦਾਤੇ ਕਿਸੇ ਕੈਨੇਡੀਅਨ ਕਾਮੇ ਨੂੰ ਨਹੀਂ ਲੱਭ ਸਕੇ। ਟਿਮ ਹਾਰਟਨਸ ਦਾ ਕਹਿਣਾ ਹੈ ਕਿ Canada ਦੇ ਰੈਸਟੋਰੈਂਟਸ ਉਦਯੋਗ 'ਚ ਲਗਭਗ 70,000 ਨੌਕਰੀਆਂ ਖਾਲੀ ਪਈਆਂ ਨੇ ਤੇ ਉਹ ਰੈਸਟੋਰੈਂਟ Canada ਨਾਲ ਮਿਲ ਕੇ ਮਜ਼ਦੂਰਾਂ ਦੀ ਸਿਖਲਾਈ 'ਚ ਨਿਵੇਸ਼ ਕਰ ਰਹੇ ਨੇ। ਭਾਰਤ ਅਤੇ Canada ਦੇ ਵਪਾਰ ਮੰਤਰੀਆਂ ਨੇ ਇੱਕ ਵਿਆਪਕ ਆਰਥਿਕ ਭਾਈਵਾਲੀ ਸਮਝੌਤੇ ਤੇ ਅੱਗੇ ਵਧਣ ਲਈ ਇੱਕ ਵਰਚੁਅਲ ਮੀਟਿੰਗ ਕੀਤੀ। ਇਹ ਮੀਟਿੰਗ ਭਾਰਤ ਦੇ ਵਣਜ ਅਤੇ ਉਦਯੋਗ ਮੰਤਰੀ ਪਿਊਸ਼ ਗੋਇਲ ਅਤੇ Canada ਦੇ ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਵਿਚਕਾਰ ਹੋਈ। ਗੋਇਲ ਨੇ ਨਵੇਂ ਸਾਲ 'ਚ ਇੱਕ ਉੱਚ ਪੱਧਰੀ ਵਪਾਰ ਅਤੇ ਨਿਵੇਸ਼ ਵਫਦ ਦੀ ਅਗਵਾਈ ਕਰਨ ਲਈ ਵੀ ਸਹਿਮਤੀ ਦਿੱਤੀ। ਸਿੱਧੂ ਨੇ ਇੱਕ ਪੋਸਟ 'ਚ ਕਿਹਾ ਕਿ ਉਹਨਾਂ ਨੇ Canada ਅਤੇ ਭਾਰਤ ਦੇ ਵਿਚਕਾਰ ਵਪਾਰਕ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ ਲਈ ਗੋਇਲ ਨਾਲ ਗੱਲਬਾਤ ਕੀਤੀ ਹੈ। ਉਹਨਾਂ ਅੱਗੇ ਕਿਹਾ ਕਿ ਉਹ ਅਗਲੇ ਸਾਲ ਗੋਇਲ ਅਤੇ ਉਹਨਾਂ ਦੇ ਵਪਾਰ ਤੇ ਨਿਵੇਸ਼ ਵਫਦ ਦਾ ਸਵਾਗਤ ਕਰਨ ਦੀ ਉਡੀਕ ਕਰ ਰਹੇ ਨੇ। ਗੋਇਲ ਦਾ ਇਹ ਦੌਰਾ ਅਗਲੇ ਸਾਲ ਦੇ ਸ਼ੁਰੂਆਤੀ ਮਹੀਨਿਆਂ 'ਚ ਭਾਰਤੀ ਮੰਤਰੀਆਂ ਦੇ ਘੱਟੋ-ਘੱਟ 3 ਦੌਰਿਆਂ 'ਚੋਂ ਇੱਕ ਹੋਵੇਗਾ, ਕਿਉਂਕਿ ਦੋਵੇਂ ਦੇਸ਼ ਵੱਖ-ਵੱਖ ਖੇਤਰਾਂ 'ਚ ਮੰਤਰੀ ਪੱਧਰ ਗੱਲਬਾਤ 'ਚ ਸ਼ਾਮਲ ਨੇ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਹਨਾਂ ਦੇ ਕੈਨੇਡੀਅਨ ਹਮਰੁਤਬਾ Mark Carney ਦੀ ਪਿਛਲੇ ਮਹੀਨੇ ਜੋਹਾਨਸਬਰਗ ਦੇ ਵਿਖੇ ਹੋਈ G20 ਸਿਖਰ ਸੰਮੇਲਨ ਦੇ ਮੌਕੇ ਮੁਲਾਕਾਤ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸਬੰਧਾਂ 'ਚ ਹੋਰ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਜੋਹਾਨਸਬਰਗ 'ਚ ਮੋਦੀ ਨਾਲ ਦੁਵੱਲੀ ਮੁਲਾਕਾਤ ਦੌਰਾਨ ਕਾਰਨੀ ਨੇ ਭਾਰਤ ਨੂੰ ਇੱਕ ਭਰੋਸੇਯੋਗ ਵਪਾਰਕ ਭਾਈਵਾਲ ਦੱਸਿਆ ਸੀ। ਕਾਰਨੀ ਵੱਲੋਂ ਇਸ ਸਾਲ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਹੌਲੀ-ਹੌਲੀ ਦੋਵੇਂ ਦੇਸ਼ ਰਿਸ਼ਤਿਆਂ ਦੇ ਰੀਸੈਟ ਵੱਲ ਵਧ ਰਹੇ ਨੇ।
Canada ਨੇ ਯੂਕਰੇਨ ਲਈ ਫੌਜੀ ਸਾਜ਼ੋ ਸਮਾਨ ਖਰੀਦਣ ਤੇ 200 ਮਿਲੀਅਨ ਡਾਲਰ ਤੋਂ ਵੱਧ ਖਰਚ ਕਰਨ ਦਾ ਅਹਿਦ ਕੀਤਾ ਹੈ। ਇਹ ਖਰੀਦ ਨਾਟੋ ਅਤੇ ਟਰੰਪ ਪ੍ਰਸ਼ਾਸਨ ਦੁਆਰਾ ਸਥਾਪਿਤ ਇੱਕ ਅੰਤਰਰਾਸ਼ਟਰੀ ਪ੍ਰਣਾਲੀ PURL ਰਾਹੀਂ ਕੀਤੀ ਜਾ ਰਹੀ ਹੈ, ਜੋ ਕਿ ਪਿਛਲੇ ਸਾਲ ਹੇਗ 'ਚ ਹੋਏ ਨਾਟੋ ਸਿਖਰ ਸੰਮੇਲਨ ਤੋਂ ਬਾਅਦ ਬਣਾਈ ਗਈ ਸੀ। ਇਸ ਪ੍ਰਣਾਲੀ ਨੂੰ ਅਮਰੀਕਾ, ਖਾਸ ਤੌਰ ਤੇ ਟਰੰਪ ਪ੍ਰਸ਼ਾਸਨ ਦੀ ਮੰਗ ਤੇ ਸ਼ੁਰੂ ਕੀਤਾ ਗਿਆ ਸੀ, ਤਾਂ ਜੋ ਯੂਕਰੇਨ ਲਈ ਫੌਜੀ ਸਹਾਇਤਾ ਦੀ ਜ਼ਿੰਮੇਵਾਰੀ ਸਿਰਫ ਅਮਰੀਕਾ ਤੇ ਨਾ ਰਹੇ ਅਤੇ ਹੋਰ ਸਾਥੀ ਦੇਸ਼ ਵੀ ਹਿੱਸਾ ਪਾਉਣ। ਇਹ ਦੂਸਰੀ ਵਾਰੀ ਹੈ ਕਿ Canada ਨੇ PURL ਰਾਹੀਂ ਸਮਾਨ ਖਰੀਦਿਆ ਹੈ। ਪਹਿਲੀ ਵਾਰ ਪਿਛਲੇ ਅਗਸਤ 'ਚ ਲਗਭਗ 680 ਮਿਲੀਅਨ ਡਾਲਰ ਖਰਚੇ ਸਨ। ਇਸ ਪ੍ਰਣਾਲੀ ਦੇ ਵਿੱਚ ਯੂਕਰੇਨ ਆਪਣੀਆਂ ਸਭ ਤੋਂ ਜ਼ਰੂਰੀ ਸੈਨਿਕ ਲੋੜਾਂ, ਜਿਵੇਂ ਹਵਾਈ ਰੱਖਿਆ ਪ੍ਰਣਾਲੀਆਂ ਅਤੇ ਗੋਲਾ ਬਾਰੂਦ ਦੀ ਸੂਚੀ ਦਿੰਦਾ ਹੈ। ਇਹ ਸੁਝਾਅ ਫਿਰ ਹਰ ਮਹੀਨੇ ਮਿਲ ਕੇ ਮਨਜ਼ੂਰ ਕੀਤੇ ਜਾਂਦੇ ਨੇ ਤੇ ਜਾਂ ਤਾਂ ਅਮਰੀਕੀ ਕੰਪਨੀਆਂ ਤੋਂ ਜਾਂ ਫਿਰ ਅਮਰੀਕਾ ਦੇ ਹੀ ਮੌਜੂਦਾ ਭੰਡਾਰ ਤੋਂ ਖਰੀਦੇ ਜਾਂਦੇ ਨੇ। ਇਹ ਐਲਾਨ ਉਸ ਵੇਲੇ ਆਇਆ ਜਦੋਂ ਨਾਟੋ ਦੇ ਵਿਦੇਸ਼ ਮੰਤਰੀ, ਜਿਨ੍ਹਾਂ 'ਚ Canada ਦੀ ਅਨੀਤਾ ਆਨੰਦ ਵੀ ਸ਼ਾਮਲ ਸਨ, ਅਮਰੀਕਾ ਦੁਆਰਾ ਪੇਸ਼ ਕੀਤੀ ਗਈ ਯੂਕਰੇਨ ਸ਼ਾਂਤੀ ਯੋਜਨਾ ਤੇ ਵਿਚਾਰ ਕਰ ਰਹੇ ਨੇ। ਯੂਕਰੇਨ ਤੇ ਦਬਾਅ ਹੈ ਕਿ ਉਹ ਇੱਕ ਅਜਿਹੇ ਪ੍ਰਸਤਾਵ ਨੂੰ ਮੰਨੇ ਜੋ ਕਈਆਂ ਅਨੁਸਾਰ ਉਸ ਦੇ ਹੱਕ 'ਚ ਨਹੀਂ। ਇਸ ਤੋਂ ਇੱਕ ਦਿਨ ਪਹਿਲਾਂ ਟਰੰਪ ਦੇ ਵਿਸ਼ੇਸ਼ ਦੂਤ ਸਟੀਵ ਵਿਟਕੌਫ ਅਤੇ ਟਰੰਪ ਦੇ ਜਵਾਈ ਜੇਰਡ ਕੁਸ਼ਨਰ ਨੇ ਮਾਸਕੋ 'ਚ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਮੁਲਾਕਾਤ ਕੀਤੀ। ਰੂਸ ਨੇ ਕਿਹਾ ਕਿ ਗੱਲਬਾਤ ਉਸਾਰੂ ਸੀ, ਪਰ ਯੂਕਰੇਨ ਲਈ ਖੇਤਰ ਛੱਡਣ ਬਾਰੇ ਕੋਈ ਸਹਿਮਤੀ ਨਹੀਂ ਬਣੀ। ਨਵੇਂ ਫੈਡਰਲ ਸੱਭਿਆਚਾਰ ਮੰਤਰੀ markmiller ਦੇ ਅਹੁਦਾ ਸੰਭਾਲਣ ਤੋਂ ਸਿਰਫ ਇੱਕ ਦਿਨ ਬਾਅਦ ਹੀ ਉਹਨਾਂ ਦੀ ਫ੍ਰੈਂਚ ਭਾਸ਼ਾ ਨੂੰ ਲੈ ਕੇ ਕੀਤੀ ਇੱਕ ਟਿੱਪਣੀ ਤੇ ਵਿਵਾਦ ਛਿੜ ਗਿਆ ਹੈ ਤੇ ਮਿਲਰ ਤੋਂ ਖਫਾ ਹੋਣ ਵਾਲਿਆਂ 'ਚ ਕਿਊਬਿਕ ਦੇ ਪ੍ਰੀਮੀਅਰ ਫ੍ਰੈਂਸੂਆ ਲਿੰਗੋ ਵੀ ਸ਼ਾਮਲ ਨੇ। ਮਿਲਰ ਨੇ ਕਿਹਾ ਕਿ ਫ੍ਰੈਂਚ ਭਾਸ਼ਾ ਸਿਰਫ ਕਿਊਬਿਕ 'ਚ ਹੀ ਨਹੀਂ, ਸਗੋਂ ਪੂਰੇ ਉੱਤਰੀ ਅਮਰੀਕਾ 'ਚ ਨਾਜ਼ੁਕ ਹਾਲਤ 'ਚ ਹੈ। ਕਿਊਬਿਕ ਸਰਕਾਰ ਦੀ ਰਾਏ ਹੈ ਕਿ ਫ੍ਰੈਂਚ ਖਾਸ ਤੌਰ ਤੇ ਕਿਊਬਿਕ 'ਚ ਘਟ ਰਹੀ ਹੈ। ਮਿਲਰ ਨੇ ਕਿਹਾ ਕਿ ਇੱਕ ਕਿਊਬੈਕਰ ਹੋਣ ਦੇ ਨਾਤੇ ਮੈਂ ਇਸ ਬਹਿਸ ਤੋਂ ਕਾਫੀ ਤੰਗ ਆ ਗਿਆ ਹਾਂ, ਜੋ ਆਮ ਤੌਰ ਤੇ ਪਛਾਣ ਆਧਾਰਿਤ ਹੁੰਦੀ ਹੈ। ਮਿਲਰ ਨੇ ਕਿਹਾ ਕਿ ਕਿਊਬਿਕ ਦੀ ਭਾਸ਼ਾਈ ਸਥਿਤੀ ਬਹੁਤ ਪੇਚੀਦਾ ਹੈ। ਫ੍ਰੈਂਚ ਦੇ ਘਟਣ ਬਾਰੇ ਕਹਿਣ ਨਾਲ ਕਈ ਕਾਨੂੰਨਾਂ ਤੇ Canada ਕਿਊਬਿਕ ਸੰਧੀ ਦੀਆਂ ਕਾਮਯਾਬੀਆਂ ਨੂੰ ਕਈ ਵਾਰ ਨਜ਼ਰਅੰਦਾਜ਼ ਕਰ ਦਿੱਤਾ ਜਾਂਦਾ ਹੈ। 2023 'ਚ ਜਦੋਂ ਮਿਲਰ immigration ਮੰਤਰੀ ਸਨ, ਉਹਨਾਂ ਨੇ ਇਹ ਮੰਨਣ ਤੋਂ ਇਨਕਾਰ ਕੀਤਾ ਸੀ ਕਿ ਫ੍ਰੈਂਚ ਕਿਊਬਿਕ 'ਚ ਘਟ ਰਹੀ ਹੈ। ਉਹ ਇਸ ਨੂੰ ਖਤਰੇ 'ਚ ਕਹਿਣਾ ਤਰਜੀਹ ਦਿੰਦੇ ਸਨ। ਮਿਲਰ ਦੀ ਟਿੱਪਣੀ ਤੇ ਕਿਊਬਿਕ ਦੇ ਪ੍ਰੀਮੀਅਰ ਫ੍ਰੈਂਸੂਆ ਲਿੰਗੋ ਨੇ ਤਿੱਖਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਮਿਲਰ ਸਾਰੇ ਕਿਊਬੈਕਰਾਂ ਲਈ ਸ਼ਰਮਿੰਦਗੀ ਦਾ ਪਾਤਰ ਨੇ। ਮਿਲਰ ਅਜਿਹੀਆਂ ਬੇਤੁਕੀਆਂ ਗੱਲਾਂ ਕਰਨ ਤੋਂ ਬਾਅਦ ਹੁਣ ਕਿਊਬੈਕ ਦੇ ਕਿਸੇ ਸੱਭਿਆਚਾਰ ਸਮਾਗਮ 'ਚ ਕਿਵੇਂ ਜਾਣਗੇ? ਇਸ ਤੋਂ ਪਹਿਲਾਂ ਲਿਗੋ ਨੇ ਮਿਲਰ ਦੀ ਨਿਯੁਕਤੀ ਤੇ ਕਈ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਕਿਹਾ ਸੀ ਕਿ ਇਹ ਪ੍ਰਧਾਨ ਮੰਤਰੀ Mark Carney ਦਾ ਫੈਸਲਾ ਹੈ। ਫ੍ਰੈਂਚ ਭਾਸ਼ਾ ਦੀ ਹਾਲਤ ਮਾਪਣ ਲਈ ਵੱਖ-ਵੱਖ ਤਰੀਕਿਆਂ ਕਰਕੇ ਇਹ ਬਹਿਸ ਹੋਰ ਵੀ ਵੱਧ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ 2016 'ਚ 87.1% ਕਿਊਬੈਕਰਜ਼ ਨੇ ਘਰ ਵਿੱਚ ਘੱਟੋ-ਘੱਟ ਨਿਯਮਿਤ ਤੌਰ ਤੇ ਫ੍ਰੈਂਚ ਬੋਲਣ ਦੀ ਰਿਪੋਰਟ ਕੀਤੀ ਸੀ। 2021 'ਚ ਇਹ ਅੰਕੜਾ 85.5% ਤੇ ਆ ਗਿਆ। ਹਾਲਾਂਕਿ ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ 2021 ਦੀ ਮਰਦਮਸ਼ੁਮਾਰੀ 'ਚ ਘਰ 'ਚ ਬੋਲਣ ਵਾਲੀ ਭਾਸ਼ਾ ਬਾਰੇ ਸਵਾਲ ਦੀ ਸ਼ਬਦ ਚੋਣ ਬਦਲ ਗਈ ਸੀ, ਜਿਸ ਕਰਕੇ ਦੋਨਾਂ ਸਾਲਾਂ ਦੀ ਸਿੱਧੀ ਤੁਲਨਾ ਔਖੀ ਹੈ। ਮੋਟੇ-ਮੋਟੇ ਅੰਕੜਿਆਂ ਮੁਤਾਬਕ ਫ੍ਰੈਂਚ ਬੋਲਣ ਵਾਲਿਆਂ ਦੀ ਕੁੱਲ ਗਿਣਤੀ 2016 ਦੇ 6.4 ਮਿਲੀਅਨ ਤੋਂ 2021 'ਚ ਕੁਝ ਕੁ ਵੱਧ ਕੇ 6.5 ਮਿਲੀਅਨ ਹੋ ਗਈ, ਪਰ ਕਿਊਬਿਕ ਦੀ ਆਬਾਦੀ 'ਚ ਉਹਨਾਂ ਦਾ ਹਿੱਸਾ 1.5% ਘਟਿਆ, ਜਿਨ੍ਹਾਂ ਨੇ ਘਰ ਵਿੱਚ ਫ੍ਰੈਂਚ ਅਤੇ ਕਿਸੇ ਹੋਰ ਭਾਸ਼ਾ ਨੂੰ ਬਰਾਬਰ ਬੋਲਣ ਦਾ ਦਰਜਾ ਕਰਵਾਇਆ। ਉਹਨਾਂ ਦੀ ਹਿੱਸੇਦਾਰੀ 3.3% ਤੋਂ 3.5% ਹੋਈ। ਹਾਊਸ ਆਫ ਕਾਮਨਸ ਦੇ ਵਿੱਚ ਕੰਜ਼ਰਵੇਟਿਵ ਲੀਡਰ pierrepoilievre ਨੇ ਕਾਰਨੀ ਨੂੰ ਪੁੱਛਿਆ ਕਿ ਉਹਨਾਂ ਨੂੰ ਮਿਲਰ ਵਰਗੇ ਵਿਅਕਤੀਆਂ ਨੂੰ ਕਿਉਂ ਚੁਣਨਾ ਪਿਆ ਜੋ ਫ੍ਰੈਂਚ ਤੋਂ ਹੀ ਤੰਗ ਨੇ। ਪੋਲੀਏਵ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਫ੍ਰੈਂਚ ਭਾਸ਼ਾ ਤੇ ਕਿਊਬਿਕ ਦੇ ਸੱਭਿਆਚਾਰ ਦੀ ਰੱਖਿਆ ਕਰੇਗੀ। ਜਵਾਬ 'ਚ ਪ੍ਰਧਾਨ ਮੰਤਰੀ ਕਾਰਨੀ ਨੇ ਮਿਲਰ ਦਾ ਸਮਰਥਨ ਕੀਤਾ, ਪਰ ਫ੍ਰੈਂਚ ਬਾਰੇ ਉਹਨਾਂ ਦੇ ਬਿਆਨ ਤੇ ਕੋਈ ਟਿੱਪਣੀ ਨਹੀਂ ਕੀਤੀ। ontario ਦੀ ਹਾਲਟਨ ਪੁਲਿਸ ਨੇ ਨਾਰਥ ਯਾਰਕ ਦੇ ਇੱਕ ਘਰ 'ਚ ਛਾਪਾ ਮਾਰ ਕੇ ਉੱਥੋਂ 1.25 ਲੱਖ ਡਾਲਰ ਨਗਦ ਅਤੇ ਚੋਰੀ ਦੀ ਵਿਸਕੀ ਦੀਆਂ 126 ਬੋਤਲਾਂ ਬਰਾਮਦ ਕਰਕੇ ਉੱਥੇ ਰਹਿੰਦੇ ਪਤੀ ਪਤਨੀ ਤੇ ਉਹਨਾਂ ਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਹੈ। ਦੋਸ਼ੀਆਂ ਦੀ ਪਛਾਣ ਪਰਮਿੰਦਰ ਸਿੰਘ ਸਿੱਧੂ, ਰਜਿੰਦਰ ਕੌਰ ਸਿੱਧੂ ਅਤੇ ਨਵਦੀਪ ਸਿੰਘ ਸਿੱਧੂ ਵਜੋਂ ਕੀਤੀ ਗਈ ਹੈ। ਹਾਲਟਨ ਪੁਲਿਸ ਦੇ ਇੰਸਪੈਕਟਰ ਰਫ ਸਰਵਰਕਾ ਅਨੁਸਾਰ ਸ਼ਰਾਬ ਠੇਕੇ ਲੁੱਟਣ ਦੀਆਂ ਘਟਨਾਵਾਂ ਦੀ ਜਾਂਚ ਦੌਰਾਨ ਪਤਾ ਲੱਗਾ ਕਿ ਠੇਕੇ ਲੁੱਟਣ ਵਾਲੇ 10 ਗਰੁੱਪ ਕਾਰਜਸ਼ੀਲ ਨੇ, ਜਿਨ੍ਹਾਂ ਨੇ ਇਸ ਸਾਲ ਟੋਰਾਂਟੋ ਨੇੜਲੇ ਸ਼ਹਿਰਾਂ ਦੇ ਸ਼ਰਾਬ ਠੇਕਿਆਂ ਤੋਂ 13 ਲੱਖ ਡਾਲਰ ਦੀ ਮਹਿੰਗੀ ਸ਼ਰਾਬ ਲੁੱਟੀ ਜਾਂ ਚੋਰੀ ਕਰਕੇ ਕਥਿਤ ਮੁਲਜ਼ਮਾਂ ਨੂੰ ਵੇਚੀ। ਉਹਨਾਂ ਨੇ ਦੱਸਿਆ ਕਿ ਇਹ ਤਿੰਨ ਜਣੇ ਲੁਟੇਰੇ ਗਰੋਹ ਤੋਂ ਸ਼ਰਾਬ ਖਰੀਦ ਕੇ ਆਪਣੇ ਘਰੋਂ ਵੇਚਦੇ ਸਨ ਤੇ ਗਾਹਕਾਂ ਨੂੰ ਉਹਨਾਂ ਦੇ ਘਰੀਂ ਵੀ ਪਹੁੰਚਾਉਂਦੇ ਸਨ। ਚੋਰੀ ਦੀ ਸ਼ਰਾਬ ਸਸਤੀ ਦਰ ਤੇ ਵੇਚਣ ਕਰਕੇ ਉਹਨਾਂ ਦੇ ਕਾਫੀ ਗਾਹਕ ਸਨ, ਜਿਨ੍ਹਾਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਤਿੰਨਾਂ ਵਿਰੁੱਧ ਵੱਖ-ਵੱਖ ਜੁਰਮਾਂ ਤਹਿਤ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਤੇ ਅਗਲੇ ਦਿਨ ਹੀ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਭਾਰਤ ਦੇ ਹਾਈ ਕਮਿਸ਼ਨਰ ਪਤਨੀ ਸਮੇਤ ਹੋਏ ਗੁਰੂਘਰ ਨਤਮਸਤਕ, ਦਸਤਾਰ ਨੂੰ ਹਾਈ ਕਮਿਸ਼ਨਰ ਪਟਨਾਇਕ ਨੇ ਦੱਸਿਆ ਸਿੱਖਾਂ ਦੀ ਸ਼ਾਨ। ਕੈਨੇਡਾ 'ਚ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਘਟੀ, ਭਾਰਤੀ ਅਜੇ ਵੀ ਸ਼ਰਨ ਮੰਗਣ ਵਾਲਿਆਂ 'ਚ ਮੋਹਰੀ। ਕੰਜ਼ਰਵੇਟਿਵਜ਼ ਦੇ ਵੱਲੋਂ ਔਨਲਾਈਨ ਨਾਗਰਿਕਤਾ ਬੰਦ ਕਰਨ ਦੀ ਮੰਗ, ਕੋਵਿਡ ਮਹਾਮਾਰੀ ਦੌਰਾਨ ਸ਼ੁਰੂ ਹੋਇਆ ਸੀ ਵਰਚੁਅਲ ਦਾ ਸਿਲਸਿਲਾ। ਟਿਮ ਹਾਰਟਨਜ਼ ਨੇ ਅਸਥਾਈ ਵਿਦੇਸ਼ੀ ਕਾਮੇ ਰੱਖਣ ਬਾਰੇ ਕੀਤੀ ਲੌਬਿੰਗ, ਕੰਪਨੀ ਦੇ ਨੁਮਾਇੰਦਿਆਂ ਨੇ ਕਈ ਐਮਪੀਜ਼ ਨਾਲ ਕੀਤੀਆਂ ਮੁਲਾਕਾਤਾਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.